ਸਤਿ ਸ਼੍ਰੀ ਅਕਾਲ ਦੋਸਤੋ। ਅਕਸਰ ਅਸੀਂ ਸੋਚਦੇ ਹਾਂ, ਚੰਗੀ ਪੜ੍ਹਾਈ ਕਰੀਏ, ਵਧੀਆ ਨੌਕਰੀ ਲੈ ਲਈਏ, ਘਰ ਬਣਾ ਲਈਏ, ਗੱਡੀ ਖਰੀਦ ਲਈਏ ਤੇ ਜ਼ਿੰਦਗੀ ਸੈੱਟ ਹੈ। ਪਰ ਫਿਰ ਵੀ ਕਿਉਂ ਬਹੁਤੇ ਲੋਕ ਪੰਜਾਬ, ਕੈਨੇਡਾ, ਯੂਕੇ ਤੇ ਅਮਰੀਕਾ ਵਿੱਚ ਸਾਰੀ ਜ਼ਿੰਦਗੀ ਕਰਜ਼ਿਆਂ, ਬਿੱਲਾਂ ਤੇ ਟੈਨਸ਼ਨ ਹੇਠ ਜ਼ਿੰਦਗੀ ਲੰਘਾ ਦਿੰਦੇ ਨੇ? ਕਾਰਨ ਸਾਫ਼ ਹੈ, ਸਾਨੂੰ ਕਿਸੇ ਨੇ ਫਾਈਨੈਂਸ਼ੀਅਲ ਐਜੂਕੇਸ਼ਨ ਨਹੀਂ ਸਿਖਾਈ। ਰੋਬਰਟ ਕਿਓਸਕੀ ਦੀ ਕਿਤਾਬ Rich Dad Poor Dad ਦੱਸਦੀ ਹੈ ਕਿ ਅਮੀਰ ਤੇ ਗਰੀਬ ਦੀ ਸੋਚ ਵਿੱਚ ਕੀ ਫਰਕ ਹੁੰਦਾ ਹੈ। ਚਲੋ ਅੱਜ ਇਸ ਕਿਤਾਬ ਦੇ ਮੁੱਖ ਸਬਕ ਕਹਾਣੀਆਂ ਰਾਹੀਂ ਪੰਜਾਬੀ ਅੰਦਾਜ਼ 'ਚ ਸਮਝੀਏ। ਪਹਿਲਾ ਲੈਸਨ, Assets ਅਤੇ liabilities। ਜਲੰਧਰ ਦੇ ਦੋ ਭਰਾ ਹਰਜੀਤ ਤੇ ਮਨਜੀਤ ਦੋਵੇਂ ਕੈਨੇਡਾ ਗਏ ਅਤੇ ਟਰੱਕ ਚਲਾਉਣ ਲੱਗੇ। ਦੋਵਾਂ ਦੀ ਤਨਖਾਹ ਲਗਭਗ ਇੱਕੋ ਜਿਹੀ ਸੀ। ਹਰਜੀਤ ਦਾ ਸੁਪਨਾ ਸੀ ਚਮਕਦਾ ਟਰੱਕ ਤੇ ਮਹਿੰਗੀ ਕਾਰ। ਉਸਨੇ ਇਹ ਦੋਵੇਂ ਲੋਨ ਤੇ ਖਰੀਦ ਲਏ। ਹਰ ਮਹੀਨੇ ਉਸ ਨੂੰ ਕਿਸ਼ਤ ਆਉਣ ਲੱਗੀ ਅਤੇ ਇੰਸ਼ੋਰੈਂਸ ਦਾ ਵੀ ਖਰਚ ਪੈਣ ਲੱਗਾ। ਕਿਸ਼ਤਾਂ ਭਰਨ ਤੋਂ ਬਾਅਦ ਉਸ ਦੀ ਜੇਬ ਹਮੇਸ਼ਾ ਖਾਲੀ ਰਹਿੰਦੀ। ਲੋਕ ਸੋਚਦੇ, "ਵਾਹ, ਹਰਜੀਤ ਕਿੱਡਾ ਅਮੀਰ ਹੋ ਗਿਆ ਹੈ।" ਪਰ ਅਸਲ ਵਿੱਚ ਉਹ ਕਰਜ਼ਿਆਂ ਹੇਠ ਸੀ। ਜਦਕਿ ਦੂਜੇ ਭਰਾ ਮਨਜੀਤ ਨੇ ਕੁਝ ਵੱਖਰਾ ਸੋਚਿਆ। ਉਸਨੇ ਛੋਟੀ ਬੇਸਮੈਂਟ ਨੂੰ ਰੈਂਟ ਕੀਤਾ, ਪੈਸਾ ਬਚਾਇਆ ਅਤੇ ਇੱਕ ਨਵਾਂ ਅਪਾਰਟਮੈਂਟ ਖਰੀਦ ਲਿਆ। ਉਸਨੇ ਉਹ ਅਪਾਰਟਮੈਂਟ ਰੈਂਟ ਉੱਤੇ ਦੇ ਦਿੱਤਾ ਅਤੇ ਜੋ ਵੀ ਰੈਂਟ ਆਉਂਦਾ ਸੀ, ਉਸ ਨੂੰ ਉਹ ਕਿਸ਼ਤ ਵਿੱਚ ਭਰਦਾ ਸੀ। ਕੁਝ ਸਾਲਾਂ ਵਿੱਚ ਉਸ ਕੋਲ ਹੋਰ ਵੀ ਪ੍ਰਾਪਰਟੀਆਂ ਆ ਗਈਆਂ। ਸਬਕ: ਰਿਚ ਡੈਡ ਕਹਿੰਦਾ ਹੈ ਕਿ Assets ਉਹ ਹੁੰਦੇ ਹਨ ਜੋ ਤੁਹਾਡੀ ਜੇਬ ਵਿੱਚ ਪੈਸਾ ਪਾਉਂਦੇ ਨੇ। liabilities ਉਹ ਹੁੰਦੀਆਂ ਹਨ ਜੋ ਤੁਹਾਡੀ ਜੇਬ ਵਿੱਚੋਂ ਪੈਸਾ ਕੱਢਦੀਆਂ ਹਨ। ਅਸੀਂ ਅਕਸਰ ਪਹਿਲਾਂ ਲਾਇਬਿਲਿਟੀ ਖਰੀਦਦੇ ਹਾਂ, ਵੱਡੀ ਗੱਡੀ, ਵੱਡਾ ਘਰ, ਈਵਨ ਜੇ ਅਸੀਂ ਅਫੋਰਡ ਨਾ ਵੀ ਕਰ ਸਕੀਏ। ਫਿਰ ਸਾਰੀ ਜ਼ਿੰਦਗੀ ਉਸ ਦਾ ਬਿੱਲ ਭਰਦੇ ਰਹਿੰਦੇ ਹਾਂ। ਪਰ ਜੇ ਪਹਿਲਾਂ Assets ਬਣਾਈਏ, ਫਿਰ ਲਾਇਬਿਲਿਟੀ ਖਰੀਦ ਲਈਏ, ਤਾਂ ਅਸੀਂ ਸੱਚਮੁੱਚ ਹੀ ਅਮੀਰ ਬਣ ਸਕਦੇ ਹਾਂ। ਲੈਸਨ ਦੂਜਾ, Work to learn, not to earn। Malkit ਇੱਕ ਬਹੁਤ ਵਧੀਆ ਅਕਾਊਂਟੈਂਟ ਸੀ। ਹਰ ਸਾਲ ਉਸ ਨੂੰ ਸੈਲਰੀ ਵਿੱਚ ਥੋੜ੍ਹਾ ਜਿਹਾ ਵਾਧਾ ਮਿਲਦਾ ਸੀ, ਪਰ ਉਹ ਇਹ ਸੋਚਦਾ ਕਿ ਘੱਟੋ-ਘੱਟ ਨੌਕਰੀ ਤਾਂ ਸੇਫ ਹੈ। ਪਰ ਉਸ ਦੇ ਨਾਲ ਕੰਮ ਕਰਨ ਵਾਲੀ ਸਿਮਰਨ ਦੀ ਸੋਚ ਕੁਝ ਵੱਖਰੀ ਸੀ। ਉਹ ਕਹਿੰਦੀ ਕਿ ਇਹ ਜੋਬ ਸਦਾ ਨਹੀਂ ਰਹਿਣੀ, ਪਰ ਜੇ ਮੈਂ ਸਕਿੱਲਸ ਸਿੱਖ ਲਈਆਂ ਤਾਂ ਉਹ ਮੇਰੇ ਨਾਲ ਸਾਰੀ ਜ਼ਿੰਦਗੀ ਰਹਿਣਗੀਆਂ। ਉਸਨੇ ਆਫਿਸ ਤੋਂ ਬਾਅਦ ਮਾਰਕੀਟਿੰਗ ਦੇ ਕੋਰਸਿਸ ਕੀਤੇ, ਇਨਵੈਸਟਿੰਗ ਬਾਰੇ ਪੜ੍ਹਿਆ ਤੇ ਪਬਲਿਕ ਸਪੀਕਿੰਗ ਵੀ ਸਿੱਖੀ। 3 ਸਾਲਾਂ ਬਾਅਦ ਮਲਕੀਤ ਅਜੇ ਵੀ ਉਸੇ ਕੰਪਨੀ ਵਿੱਚ ਅਕਾਊਂਟੈਂਟ ਸੀ, ਬਿੱਲਾਂ ਨਾਲ ਫਰਸਟ੍ਰੇਟ, ਉਹੀ ਕੰਮ ਕਰਦਾ ਹੋਇਆ। ਪਰ ਸਿਮਰਨ ਨੇ ਆਪਣਾ ਨਵਾਂ ਬਿਜ਼ਨਸ ਖੋਲ੍ਹ ਲਿਆ ਸੀ। ਉਸਨੇ ਇੱਕ ਨਵੀਂ ਕੰਸਲਟੈਂਸੀ ਸ਼ੁਰੂ ਕੀਤੀ ਤੇ ਜਿਸ ਨਾਲ ਉਸ ਦੀ ਇਨਕਮ 10 ਗੁਣਾ ਹੋ ਗਈ। ਸਬਕ: ਪੂਅਰ ਡੈਡ ਕਹਿੰਦਾ ਸੀ ਕਿ ਪੜ੍ਹੋ ਤੇ ਨੌਕਰੀ ਲਓ ਤੇ ਤੁਸੀਂ ਜ਼ਿੰਦਗੀ ਵਿੱਚ ਸੈੱਟ ਹੋ। ਪਰ ਰਿਚ ਡੈਡ ਕਹਿੰਦਾ ਸੀ ਕਿ ਸਕਿੱਲਸ ਸਿੱਖੋ, ਕਮਿਊਨੀਕੇਸ਼ਨ, ਸੇਲਸ, ਫਾਈਨਾਂਸ, ਇਨਵੈਸਟਿੰਗ। ਨੌਕਰੀਆਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਪਰ ਇਹ ਸਕਿੱਲਸ ਤੁਹਾਨੂੰ ਅਸਲ ਵੈਲਥ ਦਿੰਦੀਆਂ ਹਨ। ਇਹ ਸਕਿੱਲਸ ਤੁਹਾਨੂੰ ਤਰੱਕੀ ਦਿੰਦੀਆਂ ਹਨ, ਜਿਸ ਨਾਲ ਤੁਸੀਂ ਕਈ ਗੁਣਾ ਵੱਧ ਪੈਸੇ ਕਮਾ ਸਕਦੇ ਹੋ। ਲੈਸਨ ਤੀਜਾ, Don't work for money, make money work for you। ਇੱਕ ਪਿੰਡ ਵਿੱਚ ਦੋ ਕਿਸਾਨ ਸਨ। ਦੋਵਾਂ ਕਿਸਾਨਾਂ ਨੇ 30-30 ਲੱਖ ਰੁਪਏ ਦੀ ਆਪਣੀ ਜ਼ਮੀਨ ਵੇਚੀ।
ਪਹਿਲੇ ਕਿਸਾਨ ਨੇ ਸਭ ਤੋਂ ਪਹਿਲਾਂ ਵੱਡੀ ਕੋਠੀ ਪਾਈ ਅਤੇ ਨਵੀਂ ਕਾਰ ਲੈ ਆਂਦੀ। ਲੋਕ ਸੋਚਣ ਲੱਗੇ, ਵਾਹ, ਕਿੱਡਾ ਸਕਸੈਸਫੁਲ ਹੈ ਤੇ ਇਸ ਕੋਲ ਕਿੰਨਾ ਪੈਸਾ ਹੈ। ਪਰ 2-3 ਸਾਲਾਂ ਵਿੱਚ ਹੀ ਉਸ ਦਾ ਪੈਸਾ ਮੁੱਕ ਗਿਆ। ਫਿਰ ਛੋਟੇ-ਮੋਟੇ ਬਿੱਲ ਭਰਨ ਲਈ ਵੀ ਉਸ ਨੂੰ ਪੈਸੇ ਮੰਗਣ ਦੀ ਲੋੜ ਪੈ ਗਈ ਤੇ ਉਸ ਨੂੰ ਵੱਡੇ-ਵੱਡੇ ਕਰਜ਼ੇ ਲੈਣੇ ਪਏ। ਉੱਥੇ ਹੀ ਦੂਜੇ ਕਿਸਾਨ ਨੇ 20 ਲੱਖ ਨਾਲ ਛੋਟੀ ਜਿਹੀ ਦੁਕਾਨ ਖਰੀਦੀ ਅਤੇ ਰੈਂਟ ਤੇ ਚੜ੍ਹਾ ਦਿੱਤੀ। ਬਾਕੀ ਪੈਸੇ ਉਸਨੇ ਡੇਅਰੀ ਫਾਰਮ ਵਿੱਚ ਇਨਵੈਸਟ ਕੀਤੇ। ਸ਼ੁਰੂ ਵਿੱਚ ਉਹ ਆਮ ਜਿਹਾ ਹੀ ਲੱਗਦਾ ਸੀ, ਪਰ ਕੁਝ ਸਾਲਾਂ ਬਾਅਦ ਉਸ ਦੀ ਇੱਕ ਪੱਕੀ ਇਨਕਮ ਬਣ ਗਈ। ਉਹ ਫਾਈਨੈਂਸ਼ੀਅਲੀ ਆਜ਼ਾਦ ਹੋ ਗਿਆ। ਸਬਕ: ਗਰੀਬ ਲੋਕ ਪੈਸੇ ਲਈ ਕੰਮ ਕਰਦੇ ਹਨ, ਪਰ ਅਮੀਰ ਲੋਕ ਪੈਸੇ ਨੂੰ ਆਪਣੇ ਲਈ ਕੰਮ ਕਰਵਾਉਂਦੇ ਹਨ। ਸਵਾਲ ਇਹ ਨਹੀਂ ਹੈ ਕਿ ਪੈਸਾ ਕਿਵੇਂ ਖਰਚ ਕਰੀਏ, ਸਵਾਲ ਇਹ ਹੈ ਕਿ ਪੈਸਾ ਕਿੱਥੇ ਇਨਵੈਸਟ ਕਰੀਏ ਤੇ ਇਹ ਕਿਵੇਂ ਵਧੇਗਾ। ਦੋ ਦੋਸਤ ਜਤਿੰਦਰ ਅਤੇ ਸਤਿੰਦਰ ਪ੍ਰਾਪਰਟੀ ਖਰੀਦਣਾ ਚਾਹੁੰਦੇ ਸਨ, ਪਰ ਉਹਨਾਂ ਦੇ ਮਨ ਵਿੱਚ ਇਹ ਡਰ ਸੀ ਕਿ ਜੇ ਮਾਰਕੀਟ ਕ੍ਰੈਸ਼ ਹੋ ਗਈ, ਜੇ ਪੈਸਾ ਡੁੱਬ ਗਿਆ। ਇਸ ਤਰ੍ਹਾਂ ਉਹ ਬਹੁਤ ਡਰਦੇ ਰਹਿੰਦੇ ਸਨ। ਪਰ ਉਹਨਾਂ ਵਿੱਚੋਂ ਜਤਿੰਦਰ ਨੇ ਛੋਟੇ-ਛੋਟੇ ਰਿਸਕ ਲਏ, ਛੋਟੇ ਅਪਾਰਟਮੈਂਟ ਖਰੀਦ ਲਏ ਜਾਂ ਛੋਟੀ ਦੁਕਾਨ। ਸ਼ੁਰੂ ਵਿੱਚ ਡਰ ਸੀ, ਪਰ ਸਿੱਖਿਆ ਤੇ ਰਿਸਰਚ ਨਾਲ ਉਸਨੇ ਫੂਕ-ਫੂਕ ਕੇ ਕਦਮ ਚੁੱਕੇ। ਅੱਜ ਉਹਨਾਂ ਦੇ Assets ਦੀ ਵੈਲਿਊ ਕਈ ਗੁਣਾ ਵੱਧ ਹੈ। ਪਰ ਸਤਿੰਦਰ ਹਮੇਸ਼ਾ ਹੀ ਡਰਦਾ ਰਿਹਾ। 10 ਸਾਲ ਬਾਅਦ ਜਦੋਂ ਪ੍ਰਾਪਰਟੀ ਦੀਆਂ ਕੀਮਤਾਂ ਦੁੱਗਣੀਆਂ ਤਿੱਗਣੀਆਂ ਹੋ ਗਈਆਂ, ਉਹ ਅਜੇ ਵੀ ਰੈਂਟ ਤੇ ਰਹਿੰਦਾ ਹੈ ਤੇ ਵੇਟ ਕਰ ਰਿਹਾ ਹੈ। ਇਸ ਤੋਂ ਇਹ ਸਬਕ ਮਿਲਦਾ ਹੈ ਕਿ ਡਰ ਸਭ ਨੂੰ ਲੱਗਦਾ ਹੈ। ਫਰਕ ਇਹ ਹੈ ਕਿ ਪੂਅਰ ਮੈਂਟੈਲਿਟੀ ਦੇ ਲੋਕ ਡਰ ਕੇ ਰੁਕ ਜਾਂਦੇ ਹਨ, ਜਦਕਿ ਰਿਚ ਮੈਂਟੈਲਿਟੀ ਦੇ ਲੋਕ ਡਰ ਨੂੰ ਸਮਝ ਕੇ ਅੱਗੇ ਵਧਦੇ ਹਨ। ਜੇ ਹਮੇਸ਼ਾ ਸੇਫ ਖੇਡਦੇ ਰਹੋਗੇ ਤਾਂ ਛੋਟੇ ਹੀ ਰਹੋਗੇ। ਸਮਾਰਟ ਰਿਸਕ ਲੈ ਕੇ ਹੀ ਗਰੋਥ ਹੁੰਦੀ ਹੈ। ਲੈਸਨ ਪੰਜਵਾਂ, ਇੰਪੋਰਟੈਂਸ ਆਫ ਫਾਈਨੈਂਸ਼ੀਅਲ ਐਜੂਕੇਸ਼ਨ। ਸੋਚੋ, ਸਕੂਲ ਵਿੱਚ ਕਈ ਸਾਲ ਤੁਸੀਂ ਮੈਥ, ਹਿਸਟਰੀ, ਕੈਮਿਸਟਰੀ ਪੜ੍ਹੀ, ਪਰ ਕਿਸੇ ਨੇ ਇਹ ਨਹੀਂ ਸਿਖਾਇਆ ਕਿ ਟੈਕਸ ਕਿਵੇਂ ਫਾਈਲ ਕਰਨਾ ਹੈ, ਕ੍ਰੈਡਿਟ ਕਾਰਡਸ ਦੀਆਂ ਕੀ ਟ੍ਰਿਕਸ ਨੇ, ਪੈਸਾ ਇਨਵੈਸਟ ਕਿਵੇਂ ਕਰਨਾ ਹੈ। ਇਸੇ ਕਰਕੇ ਕਈ ਵਧੀਆ ਸਟੂਡੈਂਟਸ ਵੀ ਬਾਅਦ ਵਿੱਚ ਲੋਨਸ ਤੇ ਕ੍ਰੈਡਿਟ ਕਾਰਡ ਦੇ ਕਰਜ਼ਿਆਂ ਹੇਠ ਆ ਜਾਂਦੇ ਹਨ। ਕਿਤਾਬ ਵਿੱਚ ਰਿਚ ਡੈਡ ਕਹਿੰਦਾ ਸੀ ਕਿ ਸਭ ਤੋਂ ਜ਼ਰੂਰੀ ਸਿੱਖਿਆ ਫਾਈਨੈਂਸ਼ੀਅਲ ਐਜੂਕੇਸ਼ਨ ਹੈ। ਜੇ ਤੁਸੀਂ ਪੈਸੇ ਨੂੰ ਨਹੀਂ ਸਮਝਦੇ ਤਾਂ ਪੈਸਾ ਤੁਹਾਨੂੰ ਹਮੇਸ਼ਾ ਕੰਟਰੋਲ ਕਰੇਗਾ, ਪਰ ਜੇ ਤੁਸੀਂ taxes, saving, investing, real estate, business ਸਿੱਖ ਲਏ ਤਾਂ ਕੋਈ ਵੀ ਸੈਲਰੀ ਹੋਵੇ, ਤੁਸੀਂ ਫਾਈਨੈਂਸ਼ੀਅਲ ਫਰੀਡਮ ਲੈ ਸਕਦੇ ਹੋ। ਤਾਂ Rich Dad Poor Dad ਕਿਤਾਬ ਦੇ ਸਬਕ ਸਾਫ਼ ਨੇ। ਪਹਿਲਾਂ Assets ਬਣਾਓ, liabilities ਬਾਅਦ ਵਿੱਚ ਖਰੀਦੋ। ਸਕਿੱਲਸ ਨੂੰ ਸਿੱਖੋ, ਸਿਰਫ ਜੋਬ ਨਾ ਕਰੋ। ਪੈਸੇ ਨੂੰ ਆਪਣੇ ਲਈ ਕੰਮ ਕਰਵਾਓ, ਪੈਸੇ ਲਈ ਕੰਮ ਨਾ ਕਰੋ। ਸਮਾਰਟ ਰਿਸਕ ਲਓ ਤੇ ਸਭ ਤੋਂ ਜ਼ਰੂਰੀ ਫਾਈਨੈਂਸ਼ੀਅਲ ਐਜੂਕੇਸ਼ਨ ਤੇ ਫੋਕਸ ਕਰੋ। ਇਹ ਕਿਤਾਬ ਸਿਰਫ ਫਾਈਨਾਂਸ ਬਾਰੇ ਨਹੀਂ, ਇਹ ਸੋਚ ਬਦਲਣ ਬਾਰੇ ਹੈ। ਪੂਅਰ ਡੈਡ ਦੀ ਸੋਚ ਸੇਫ ਹੈ, ਪਰ ਤੁਹਾਨੂੰ ਫਸਾਈ ਰੱਖਦੀ ਹੈ। ਰਿਚ ਡੈਡ ਦੀ ਸੋਚ ਤੁਹਾਨੂੰ ਆਜ਼ਾਦ ਕਰਦੀ ਹੈ, ਤੁਹਾਨੂੰ ਦੱਸਦੀ ਹੈ ਕਿ ਪੈਸੇ ਨੂੰ ਕਿਵੇਂ ਇਨਵੈਸਟ ਕਰਨਾ ਹੈ, ਪੈਸੇ ਨੂੰ ਕਿਵੇਂ ਆਪਣੇ ਲਈ ਕੰਮ ਕਰਾਉਣਾ ਹੈ। ਹੁਣ ਮੈਂ ਤੁਹਾਡੇ ਤੋਂ ਪੁੱਛਦਾ ਹਾਂ, ਕਿਹੜੀ ਕਹਾਣੀ ਤੁਹਾਨੂੰ ਸਭ ਤੋਂ ਵੱਧ ਵਧੀਆ ਲੱਗੀ? ਕੈਨੇਡਾ ਵਾਲੇ ਭਰਾ ਦੀ, ਪੰਜਾਬ ਵਾਲੇ ਕਿਸਾਨ ਦੀ ਜਾਂ ਸਕਿੱਲਜ਼ ਵਾਲੇ ਕਲੀਗ ਦੀ? ਕਮੈਂਟ ਵਿੱਚ ਦੱਸੋ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰੋ, ਸਬਸਕ੍ਰਾਈਬ ਕਰਨਾ ਨਾ ਭੁੱਲੋ। ਚਲੋ ਮਿਲ ਕੇ ਪੰਜਾਬੀ ਵਿੱਚ ਫਾਈਨੈਂਸ਼ੀਅਲ ਨੌਲੇਜ ਨੂੰ ਵਧਾਈਏ।